ਸਾਸ਼ਰੀ ਅਕਾਲ ਹਰ ਹਰ ਵਾਹਿ ਦੇਵ ਮੈਂ ਹਨੀ ਸ਼ਰਮਾ ਪੰਜਾਬ ਦਾ ਇੱਕ ਸਾਧਾ ਦਾਦਾਰਣ ਜਿਆ ਪੁੱਤ ਹਾਂ ਜਿਹੜਾ ਕਿ ਇਸ ਵਾਰ ਲੋਕ ਸਭਾ ਚੋਣਾਂ ਵਿੱਚ ਖੜਾ ਆ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਮੇਰੀ ਪਾਰਟੀ ਦਾ ਨਾਮ ਏਕਮ ਸਨਾਤਨ ਪਾਰਟ ਦਾ ਲਿਆ ਹੋਰ ਮੇਰਾ ਚੋਣ ਨਿਸ਼ਾਨ ਬਾਸਰੀ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਮੁਰਲੀ ਆ ਤੇ ਮੇਰੇ ਇਸ ਚੋਣਾਂ ਵਿੱਚ ਖੜਾ ਹੋਣ ਦਾ ਇੱਕੋ ਇੱਕ ਕਾਰਨ ਇਹ ਹੈ ਕਿ ਮੈਂ ਆਪਣੇ ਦੇਸ਼ ਦੀ ਆਪਣੀ ਮਾਤਰਪੂਮੀ ਦੀ ਆਪਣੇ ਸੂਬੇ ਦੀ ਆਪਣੇ ਹਲਕੇ ਦੀ ਆਪਣੇ ਭਰਾ ਭੈਣਾਂ ਦੀ ਆਵਾਜ਼ ਸਹੀ ਜਗ੍ਹਾ ਤੇ ਉਠਾਉਣਾ ਚਾਹਨਾ ਹੈ ਆ ਆਪਾ ਪਾਇ ਚਾਹੇ ਬਾਹਰ ਰਹਿ ਕੇ ਕਿੰਨਾ ਮਰਜ਼ੀ ਰੌੜਾ ਪਾ ਲਈਏ ਲੇਕਿਨ ਆਪਣੀ ਆਵਾਜ਼ ਨਹੀਂ ਸੁਣੀ ਜਾਣੀ ਔਰ ਦਵਾ ਆਵਾਜ਼ ਦਵਾ ਦਿੱਤੀ ਜਾਂਦੀ ਹੈ ਤੇ ਇਸ ਲਈ ਮੈਂ ਚੋਣਾਂ ਦੇ ਮਾਧਮ ਤੋਂ ਪਾਰਲੀਮੈਂਟ ਤੇ ਵਿੱਚ ਜਾ ਕੇ ਆਪਣੇ ਭਰਾ ਭੈਣਾਂ ਦੀ ਆਪਣੇ ਲੋਕਾਂ ਦੀ ਆਵਾਜ਼ ਬੜੀ ਮਜ਼ਬੂਤੀ ਦੇ ਨਾਲ ਰੱਖਣਾ ਚਾਹਨਾ ਹੈ ਤੇ ਇੱਕ ਗੱਲ ਮੈਂ ਹੋਰ ਸਾਂਝੀ ਕਰਨਾ ਚਾਹਨਾ ਹੈ ਕਿ ਹਰ ਇੱਕ ਐਮਪੀ ਨੂੰ 5 ਕਰੋੜ ਸਾਲਾਨਾ ਮਿਲਦੇ ਆ ਜਿਹੜੇ ਕੀ ਉਹਨੂੰ ਇੱਕ ਖੇਤਰ ਇੱਕ ਹਲਕੇ ਦੇ ਵਿੱਚ ਲਾ ਕੇ ਉਸ ਹਲਕੇ ਦੀ ਤਰੱਕੀ ਕਰਨ ਵਾਸਤੇ ਮਿਲਦੇ ਆ ਲੇਕਿਨ ਕੀ ਆਪਣੇ ਹਲਕੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ 13 ਹਲਕੇ ਆ ਉਹਨਾਂ ਵਿੱਚ 5 ਕਰੋੜ ਸਾਲਾਨਾ ਲੱਗ ਰਿਹਾ ਆ 25 ਕਰੋੜ 5 ਸਾਲਾਂ ਵਿੱਚ ਲੱਗ ਰਿਹਾ ਆ ਹੋਰ ਜੇ 5 ਕਰੋੜ ਲੱਗਦਾ ਸਾਲ ਦੇ ਵਿੱਚ ਤੇ ਆਪਾਂ ਨੂੰ ਦਿਖਣਾ ਚਾਹੀਦਾ ਆ ਜੇ ਆਪਾਂ ਨੂੰ ਨਹੀਂ ਦਿਖ ਰਿਹਾ ਆ ਪਿਛਲੇ 75 ਸਾਲਾਂ ਤੋਂ ਆਪਣਾ ਪੈਸਾ ਧੋਖੇ ਦੇ ਨਾਲ ਲੁੱਟਿਆ ਜਾ ਰਿਹਾ ਹੈ ਤੇ ਇਸ ਵਾਸਤੇ ਹੀ ਬਦਲਾਵ ਲਿਆਉਣ ਲਈ ਮੈਂ ਇਸ ਚੋਣਾਂ ਵਿੱਚ ਖੜਾ ਆ। ਪੰਜਾਬ ਦੇ ਮੁੱਦੇ ਬਹੁਤ ਹੈ। ਪਾਣੀ ਦਾ, ਨਸ਼ਿਆਂ ਦਾ, ਕਿਸਾਨਾਂ ਦਾ, ਐਮਐਸਪੀ ਦਾ, ਗਊ ਮਾਤਾ ਗਊ ਰੱਖਿਆ ਦਾ, ਗਊ ਤੇ ਗਰੀਬ ਦੀ ਰੱਖਿਆ ਜੋ ਕਿ ਆਪਣੇ ਗੁਰੂਆਂ ਨੇ ਵੀ ਆਦੇਸ਼ ਦਿੱਤਾ ਆਇਆ ਇੱਕ ਬੰਦੇ ਨੂੰ ਲੰਬੀ ਸਵਸਥ ਖੁਸ਼ਹਾਲ ਤੇ ਨਿਰੋਗੀ ਜ਼ਿੰਦਗੀ ਜੀਣ ਲਈ ਕਿਸ ਚੀਜ਼ਾਂ ਦੀ ਲੋੜ ਹੈ ਆ। ਤਿੰਨ ਬੁਨਿਆਦੀ ਚੀਜ਼ਾਂ ਦੀ ਲੋੜ ਹੈ ਜੋ ਕਿ ਹੈ ਸਾਫ਼ ਹਵਾ ਸ਼ੁੱਧ ਪਾਣੀ ਤੇ ਭੋਜਨ ਕਿ ਆਪਾਂ ਨੂੰ ਇਹ ਤਿੰਨ ਬੁਨਿਆਦੀ ਚੀਜ਼ਾਂ ਸਾਫ਼ ਤੇ ਸ਼ੁੱਧ ਮਿਲ ਰਹੀਆਂ ਆਂ ਨਹੀਂ ਅੱਜ ਹਵਾ ਪ੍ਰਦੂਸ਼ਣ ਦਿਨੋ ਦਿਨ ਵਧ ਰਿਹਾ ਆ ਜਿੱਥੇ ਵੀ ਜਾਓ ਚਾਹ ਦਿੱਲੀ ਹੋਵੇ ਚਾਹ ਪੰਜਾਬ ਹੋਵੇ ਚਾਹ ਹਰਿਆਣਾ ਹੋਵੇ ਹਰ ਜਗ੍ਹਾ ਤੁਹਾਹੀਂ ਤੁਹਾਹੀਂ ਦਿਖ ਰਿਹਾ ਆ ਤੇ ਪਾਣੀ ਵੀ ਉਹਦੇ ਵਿੱਚ ਵੀ ਬਹੁਤ ਪ੍ਰਦੂਸ਼ਣ ਆ ਗਿਆ ਕਿਉਂਕਿ ਪਾਣੀ ਦੇ ਵਿੱਚ ਜਦੋਂ ਆਪਾਂ ਖੇਤਾਂ ਦੇ ਵਿੱਚ ਯੂਰੀਆ ਕੈਮੀਕਲ ਪਾਨੇ ਆ ਤੇ ਉਹ ਪਾਣੀ ਦੇ ਵਿੱਚ ਚਲੇ ਜਾਂਦਾ ਆ ਤੇ ਉਹ ਉਹੀ ਯੂਰੀਆ ਕੈਮੀਕਲ ਜਿਹੜਾ ਆਪਾਂ ਖੇਤਾਂ ਵਿੱਚ ਪਾ ਰਹੇ ਆ ਉਹ ਆਪਣੇ ਭੋਜਨ ਦੇ ਵਿੱਚ ਵੀ ਆ ਰਿਹਾ ਆ ਤੇ ਦੂਸਰੀ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ ਜਿਹੜਾ ਕਿ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਆ ਕਿ ਪਾਣੀ ਦਾ ਸਤਰ ਦਿਨੋ ਦਿਨ ਘਟ ਰਿਹਾ ਆ ਹੋਰ ਜੇ ਇਸੇ ਤਰੀਕੇ ਨਾਲ ਪਾਣੀ ਦਾ ਸਤਰ ਘਟਦਾ ਰਿਹਾ ਅਗਲੇ ਆਉਣ ਵਾਲੇ 15-20 ਸਾਲਾਂ ਚ ਪੰਜਾਬ ਦਾ ਹਾਲ ਵੀ ਰਾਜਸਥਾਨ ਵਾਂਗੂ ਹੋ ਜਾਏਗਾ ਤੇ ਪੰਜਾਬ ਰੇਗਿਸਤਾਨ ਬਣ ਜਾਏਗਾ ਤੇ ਇਸ ਨੂੰ ਬਚਾਣ ਲਈ ਆਪਾਂ ਨੂੰ ਜਲਦੀ ਤੋਂ ਜਲਦੀ ਕੋਈ ਮਜ਼ਬੂਤ ਕਦਮ ਚੱਕਣੇ ਚਾਹੀਦੇ ਆ ਖੁਰ ਜੋ ਕੀ ਆਪਾਂ ਕਰ ਸਕਦੇ ਆ ਜੇ ਆਪਾਂ ਵਿਕਸ਼ ਤੇ ਪੇੜ ਲਗਾਈਏ ਪੰਜਾਬ ਚ ਨਾ ਕਿ ਪੇੜ ਤੇ ਵਿਕਸ਼ ਕਟਿਏ ਤੇ ਵਰਸ਼ਾ ਮੀ ਇੱਥੇ ਵਧ ਜਾਏਗਾ ਤੇ ਜਿੰਨੀ ਵੀ ਨਹਿਰਾ ਤੇ ਨਦੀਆਂ ਆ ਪੰਜਾਬ ਦੀ ਪੰਜ ਨਦੀਆਂ ਜਿਨ੍ਹਾਂ ਦੇ ਉੱਤੇ ਪੰਜਾਬ ਦਾ ਨਾਮ ਰੱਖਿਆ ਗਿਆ ਪੰਜਾਬ ਉਹਨਾਂ ਦੇ ਵਿੱਚ ਦੁਬਾਰਾ ਪਾਣੀ ਆ ਜਾਏਗਾ ਤੇ ਜ਼ਮੀਨ ਦਾ ਪਾਣੀ ਦਾ ਸਤਰ ਵੀ ਵਧ ਜਾਏਗਾ ਤੇ ਪਿਛਲੇ 75 ਸਾਲਾਂ ਤੋਂ ਆਣ ਵਾਲੀ ਸਾਰੀ ਸਰਕਾਰਾਂ ਬੜੀ ਬੁਰੀ ਤਰ੍ਹਾਂ ناکਾਮਯਾਬ ਰਹੀਆਂ ਆ ਇਹ ਇਸ ਦੇਸ਼ ਦੇ ਲੋਕਾਂ ਨੂੰ ਆਪਾਂ ਨੂੰ ਸਾਫ਼ ਬੁਨਿਆਦੀ ਚੀਜ਼ਾਂ ਹਵਾ ਪਾਣੀ ਤੇ ਭੋਜਨ ਤੱਕ ਨਹੀਂ ਉਪਲਬਧ ਕਰਾ ਪਾਈਆਂ ਤੇ ਇਸ ਲਈ ਆਪਾਂ ਨੂੰ ਇਸ ਵਾਰ ਬੜੀ ਸੋਚ ਸਮਝ ਕੇ ਵੋਟ ਪਾਣੀ ਚਾਹੀਦੀ ਆ ਕਿਉਂਕਿ ਪੰਜਾਬ ਦਾ ਭਵਿੱਖ ਆਪਣੇ ਹੱਥ ਵਿੱਚ ਆ ਆਪਣੀ ਇੱਕ ਵੋਟ ਨਾਲ ਆਪਾਂ ਪੰਜਾਬ ਦੇ ਭਵਿੱਖ ਨੂੰ ਬਚਾ ਸਕਦੇ ਹਾਂ ਇਸ ਲਈ ਮੈਂ ਚਾਹਨਾ ਆ ਤੁਸੀਂ ਸਾਨੂੰ ਸਮਰਥਨ ਕਰੋ ਬਾਸੂਰੀ ਨੂੰ ਵੋਟ ਪਾਓ ਇਸ ਵਾਰੀ ਤੇ ਅਸੀਂ ਪੰਜਾਬ ਦੀ ਆਵਾਜ਼ ਬੜੀ ਮਜ਼ਬੂਤੀ ਨਾਲ ਪਾਰਲੀਮੈਂਟ ਚ ਰੱਖ ਕੇ ਪੰਜਾਬ ਦੇ ਬੰਦਿਆਂ ਨੂੰ ਮਿਲਣ ਵਾਲੇ ਆਪਣੇ ਹਲਕਿਆਂ ਦੇ ਬੰਦਿਆਂ ਨੂੰ ਮਿਲਣ ਵਾਲੇ 5 ਕਰੋੜ ਦੇ 5 ਕਰੋੜ ਪੂਰੇ ਦੇ ਪੂਰੇ ਪੂਰੇ ਹਲਕੇ ਵਿੱਚ ਲੱਗੂਗਾ ਮੈਂ ਆਪਣੇ ਦੇਸ਼ ਦੇ ਲੋਕਾਂ ਨੂੰ ਲੁੱਟਣ ਵਾਸਤੇ ਚੋਣ ਨਹੀਂ ਲੜ ਰਿਹਾ 5 ਕਰੋੜ ਦਾ ਇੱਕ ਇੱਕ ਪੈਸੇ ਦਾ ਹਿਸਾਬ ਇੱਕ ਇੱਕ ਰੁਪਿਆ ਮੈਂ ਪੂਰੇ ਦੇ ਪੂਰੇ ਹਲਕੇ ਵਿੱਚ ਲਾਉਂਗਾ ਜਿਦਾ ਕਿ ਮੈਂ ਕੁਝ ਸੋਚ ਕੇ ਵੀ ਰੱਖਿਆ ਆ ਜੇ ਮੈਂ 100 ਰੁਪਏ ਦੇ ਹਿਸਾਬ ਨਾਲ ਪੇੜ ਖਰੀਦਾਂ ਤੇ ਮੈਂ ਇੱਕ 3 ਕਰੋੜ ਦੇ ਵਿੱਚ 3 ਲੱਖ ਪੇੜ ਖਰੀਦ ਸਕਦਾ ਹਾਂ ਤੇ ਅਗਲੇ ਆਉਣ ਵਾਲੇ 5 ਸਾਲਾਂ 'ਚ 15 ਲੱਖ ਪੇੜ ਲਗਾ ਕੇ ਆਪਣੇ ਹਲਕੇ ਦੇ ਹਰ ਇੱਕ ਬੰਦੇ ਵਗਰ ਇੱਕ ਪੇੜ ਉਗਾ ਸਕੂਗਾ ਘਟ ਤੋਂ ਘਟ ਤੇ ਜਿਹਦੇ ਨਾਲ ਬਹੁਤ ਜ਼ਿਆਦਾ ਫਲਾਂ ਦੀ ਪੈਦਾਵਾਰ ਹੋਏਗੀ ਬਹੁਤ ਜ਼ਿਆਦੇ ਪੱਤੇ ਬਣਨਗੇ ਜਿਨ੍ਹਾਂ ਕੀ ਖਾਦ ਬਣੇਗੀ ਜੈਵਿਕ ਖਾਦ ਜਿਹੜੀ ਕਿ ਖੇਤਾਂ ਵਿੱਚ ਪਾਈ ਜਾਏਗੀ ਤੇ ਇਹ ਦੇ ਨਾਲ ਆਪਣਾ ਦੇਸ਼ ਆਪਣਾ ਸੂਬਾ ਆਪਣਾ ਹਲਕਾ ਆਤਮ ਨਿਰਭਰ ਬਣੇਗਾ ਤੇ ਆਪਾਂ ਗਊ ਰੱਖਿਆ ਤੇ ਸਟਡ ਫਾਰਮ ਵਾਲ ਵੀ ਕੰਮ ਕਰਨੇ ਆ ਆਪਣੇ ਪੰਜਾਬ ਦੇ ਵਿੱਚ ਨਸ਼ਾ ਵੀ ਇੱਕ ਬਹੁਤ ਵੱਡਾ ਮੁੱਦਾ ਆ ਆਪਣੀ ਨਵੀਂ ਜਨਰੇਸ਼ਨ ਆਪਣੀ ਨਵੀਂ ਪੀੜੀ ਉਹਨੂੰ ਨਸ਼ਿਆਂ ਦੇ ਵਿੱਚ ਸੋਚੀ ਸਮਝੀ ਸ਼ਾਦੀ ਦੇ ਤਹਿਤ ਪਾਇਆ ਜਾ ਰਿਹਾ ਹੈ ਤੇ ਨਸ਼ੇ ਦਾ ਵੀ ਸਮਾਧਾਨ ਆਪਾਂ ਕਰਨਾ ਚਾਹਨੇ ਆ ਤੇ ਉਸ ਸਮਾਧਾਨ ਲਈ ਆਪਾਂ ਨੂੰ ਦੁਨੀਆ ਦੇ ਲੈਵਲ ਦੇ ਰੀਹੈਬ ਸੈਂਟਰ ਬਣਾਣਾ ਤੇ ਉਸ ਰੀਹੈਬ ਸੈਂਟਰ ਇਹ ਜੇ ਹੋਣਗੇ ਜਿਹਦੇ ਵਿੱਚ ਆਪਣੇ ਜਿਹੜੇ ਨਸ਼ੇ ਚ ਪੈ ਚੁੱਕੇ ਬੰਦੇ ਆ ਬੱਚੇ ਆ ਉਹਨਾਂ ਨੂੰ ਜ਼ਿੰਦਗੀ ਦਾ ਜਿਉਣ ਦਾ असली मतलब समझाया जाएगा कुदरत ਨਾਲ ਜੋੜਿਆ ਜਾਏਗਾ ਪ੍ਰਿਆਵਰਨ ਨਾਲ ਜੋੜਾ ਜਾਏਗਾ ਉਹਨਾਂ ਨੂੰ ਕੈਂਪ ਤੇ ਲੈ ਕੇ ਜਾਇਆ ਜਾਏਗਾ ਉਹਨਾਂ ਨੂੰ ਪਹਾੜਾਂ ਵਿੱਚ ਲੈ ਕੇ ਜਾਇਆ ਜਾਏਗਾ ਉਹਨਾਂ ਨੂੰ ਟ੍ਰੈਕਿੰਗ ਤੇ ਲੈ ਕੇ ਜਾਇਆ ਜਾਏਗਾ ਜਿੱਥੇ ਜਿੱਧਾ ਕਿ ਸਾਰੇ ਦੁਨੀਆ ਦੇ ਰੀਹੈਬ ਸੈਂਟਰ ਹੁੰਦੇ ਆ ਉਹ ਨਸ਼ੇ ਛੁਡਾਉਣ ਵਾਸਤੇ ਜ਼ਿੰਦਗੀ ਦੇ ਨਾਲ ਕੁਦਰਤ ਨਾਲ ਪ੍ਰਕਿਰਤੀ ਨਾਲ ਜੋੜਦੇ ਆ ਬੰਦਿਆਂ ਨੂੰ ਤੇ ਫਿਰ ਉਹਨਾਂ ਨੂੰ ਨਸ਼ੇ ਚ ਪਏ ਬੰਦੇ ਨੂੰ ਉਸ ਬਾਰੇ ਪਤਾ ਲੱਗਦਾ ਕਿ ਜ਼ਿੰਦਗੀ ਦਾ ਅਸਲੀ ਮਜ਼ਾ ਤਾਂ ਨਸ਼ੇ ਚ ਨਹੀਂ ਹੈ ਦੇ ਹੋਰ ਜਿਹੜੀ ਨਵੀਂ ਪੀੜ੍ਹੀ ਆ ਰਹੀ ਆ ਜਿਨ੍ਹਾਂ ਨੂੰ ਨਸ਼ੇ ਤੋਂ ਆਪਾਂ ਪਹਿਲਾਂ ਹੀ ਬਚਾਉਣਾ ਉਹਨਾਂ ਦੇ ਵਾਸਤੇ ਆਪਾਂ ਸਪੋਰਟਸ ਦਾ ਮਾਧਮ ਨਾਲ ਛੜਾਵਾਂਗੇ ਫੁੱਟਬਾਲ ਕਲੱਬ ਖੋਲ੍ਹਾਂਗੇ ਆਪਣੇ ਦੇਸ਼ ਦੀ ਰਾਸ਼ਟਰੀ ਗੇਮ ਹਾਕੀ ਆ ਹਾਕੀ ਜਿਹੜੀ ਆ ਆਪਣੇ ਪੰਜਾਬ ਦੀ ਟੀਮ ਨੇ ਹਾਕੀ ਦੇ ਵਿੱਚ ਕਈ ਚੰਡੇ ਗੱਡੇ ਆ ਤੇ ਕਈ ਮੈਡਲ ਤੇ ਟਰੋਫੀਆਂ ਜਿੱਤੀਆਂ ਲੇਕਿਨ ਅੱਜ ਦੇ ਜਮਾਨੇ 'ਚ ਆਪਣੀ ਰਾਸ਼ਟਰੀ ਗੇਮ ਤੇ ਪੰਜਾਬ ਦੇ ਵਿੱਚ ਹਾਕੀ ਨੂੰ ਇੱਕ ਤਰੀਕੇ ਨਾਲ ਖਤਮ ਕਰ ਦਿੱਤਾ ਜਾ ਗਿਆ ਆ ਤੇ ਇਸ ਲਈ ਆਪਾਂ ਸਪੋਰਟਸ ਤੇ ਗੇਮ ਦੇ ਮਾਧਿਅਮ ਨਾਲ ਨਵੇਂ ਆਉਣ ਵਾਲੇ ਜਨਰੇਸ਼ਨ ਨੂੰ ਨਸ਼ਿਆਂ ਤੋਂ ਪਹਿਲਾਂ ਹੀ ਦੂਰ ਰੱਖਾਂਗੇ ਕਿਉਂਕਿ ਜਿਹੜੇ ਸਪੋਰਟਸ ਵਰਜੀਸੁਰ ਖੇਤ ਵਾਲ ਧਿਆਨ ਦਿੰਦੇ ਆ ਉਹ ਕਦੇ ਵੀ ਨਸ਼ਿਆਂ ਦੇ ਵਿੱਚ ਨਹੀਂ ਪੈਣਗੇ ਤੇ ਇਦਾਂ ਆਪਾਂ ਨਸ਼ੇ ਦਾ ਵੀ ਸਮੱਸਿਆ ਦਾ ਹੱਲ ਕਰ ਸਕਦੇ ਆ ਆਪਣੇ ਦੇਸ਼ ਵਿੱਚ ધਰਮਾਂਤਰਣ ਵੀ ਬੜੀ ਜੋਰੂ ਸ਼ੋਰ ਨਾਲ ਚੱਲ ਰਿਹਾ ਹੈ ਇਸਾਈਅਤ ਨੂੰ ਸੋਚੀ ਸਮਝੀ ਸਾਜੀਜ ਦੇ ਤਹਿਤ ਫੈਲਾਇਆ ਜਾ ਰਿਹਾ ਹੈ ਪੰਜਾਬ ਦੇ ਵਿੱਚ ਏਸ਼ੀਆ ਦਾ ਸਭ ਤੋਂ ਵੱਡਾ ਚਰਚਾ ਬੰਨ ਰਹੀ ਹੈ ਜੇਦੀ ਕੀ ਲਾਗਤ 2000 ਕਰੋੜ ਰੁਪਇਆ ਹੈ ਕਰੋ ਪੈਸਾ ਜੇ ਆਪਣੇ ਦੇਸ਼ ਦੀ ਆਪਣੇ ਪੰਜਾਬ ਦੀ ਆਪਣੇ ਹਲਕੇ ਦੀ ਤਰੱਕੀ ਲਾਜਾਵੇ ਤੇ ਆਪਣੇ ਦੇਸ਼ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਗਾ ਲੇਕਿਨ ਇਹ ਕੁਝ ਵਿਦੇਸ਼ੀ ਤਾਕਤਾਂ ਦੇ ਜੰਗਲ ਚ ਫਸਣ ਤੋਂ ਬਾਅਦ ਇਹ ਪੈਸਾ ਚਰਚਾਂ ਦੇ ਵਿੱਚ ਲਗਾ ਕੇ ਬਰਬਾਦ ਕੀਤਾ ਜਾ ਰਿਹਾ ਹੈ ਤੇ ਇਸ ਲਈ ਆਪਾਂ ਨੂੰ ਜਾਗਣਾ ਆ ਤੇ ਸਮਝਣਾ ਆ ਕਿ ਆਪਣਾ ਜਿਹੜਾ ਵੈਦਿਕ ਸत्य ਸਨਾਤਨ ਵੈਦਿਕ ਧਰਮ ਆ ਉਹ ਤੋਂ ਉੱਪਰ ਕੁਝ ਵੀ ਨਹੀਂ ਆ ਸਾਰੀ ਦੁਨੀਆ ਨੇ ਇਸ ਸत्य ਸਨਾਤਨ ਵੈਦਿਕ ਧਰਮ ਦਾ ਲੋਹਾ ਮੰਨਿਆ ਅੱਜ ਦੀ ਡੇਟ 'ਚ ਸਾਰੀ ਦੁਨੀਆ ਦੇ ਵਿੱਚ ਚਾਹੇ ਯੂਰਪ ਅਮਰੀਕਾ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਹਰ ਜਗ੍ਹਾ ਈਕੋ ਵਿਲੇजेस ਵੈਦਿਕ ਈਕੋ ਵਿਲੇजेस ਬਣੇ ਹੋਏ ਆ ਜਿਹਦੇ ਕਿ ਵਿੱਚ ਲੋਕ ਵੈਦਿਕ ਤਰੀਕੇ ਨਾਲ ਜੀ ਰਹੇ ਆ ਬੈਲਾ ਨਾਲ ਖੇਤੀ ਕਰ ਰਹੇ ਆ ਜੈਵਿਕ ਖੇਤੀ ਕਰ ਰਹੇ ਆ ਤੇ ਜੈਵਿਕ ਖਾ ਰਹੇ ਆ ਹੋਰ ਉਹ ਸਰਕਾਰਾਂ ਦੇ ਚੰਗੂਲ ਤੋਂ ਬਾਹਰ ਨਿਕਲ ਰਹੇ ਆ ਲੇਕਿਨ ਆਪਣੇ ਦੇਸ਼ ਦੇ ਲੋਕ ਬੜੀ ਦੁਖਤ ਗੱਲ ਇਹ ਹੈ ਕਿ ਆਪਣੇ ਲੋਕ ਸਰਕਾਰ ਦੇ ਚੰਗੂਲ ਦੇ ਵਿੱਚ ਹੋਰ ਤੇ ਹੋਰ ਗਹਿਰਾ ਫਸ ਰਹੇ ਆ ਤੇ ਆਪਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਪੂਰੇ ਦੁਨੀਆ ਨੂੰ ਆਪਾਂ ਦੇਖ ਕੇ ਆਪਾਂ ਵੀ ਆਪਣੇ ਮੂਲ ਵੈਦਿਕ ਧਰਮ ਨੂੰ ਅਪਣਾ ਕੇ ਸਰਕਾਰਾਂ ਦੇ ਚੰਗੂਲ ਤੋਂ ਬਾਹਰ ਨਿਕਲ ਸਕਦੇ ਆ ਤੇ ਜਿਹੜਾ ਕਿ ਟੈਕਸ ਲੱਗਦਾ ਸੀ ਜਿਹਨੂੰ ਕਿ ਕਹਿੰਦੇ ਸੀ ਮੁਗਲ ਕਾਲ ਚ ਜਜੀਆ ਮੰਦਰਾਂ ਤੇ ਤੇ ਬ੍ਰਿਟਿਸ਼ ਨੇ ਵੀ ਗੋਰਿਆਂ ਨੇ ਵੀ ਆਪਣੇ ਸਰਕਾਰਾਂ ਤੇ ਆਪਣੇ ਮੰਦਰਾਂ ਤੇ ਉਸ ਸਮੇਂ ਟੈਕਸ ਲਗਾਇਆ ਜਿਹੜਾ ਕਿ ਕਾਂਗਰਸ ਸਰਕਾਰ ਨੇ ਪਿਛਲੇ 70 ਸਾਲਾਂ ਤੋਂ ਤੇ ਹੋਰ ਮੌਜੂਦਾ ਸਰਕਾਰ ਨੇ ਪਿਛਲੇ 10 ਸਾਲਾਂ ਤੋਂ ਜਾਰੀ ਰੱਖਿਆ ਆ ਆਪਣੇ ਉੱਤਰ ਭਾਰਤ ਦਾ ਸਭ ਤੋਂ ਵੱਡਾ ਮੰਦਿਰ ਮਾਤਾ ਵੈਸ਼ਨੂ ਮਾਤਾ ਵੈਸ਼ਨੂ ਦੇਵੀ ਮੰਦਿਰ 500 ਕਰੋੜ ਦਾ ਚੜਾਵਾ ਜਿਹੜੇ ਕਿ ਵੈਸ਼ਨੂ ਦੇਵੀ ਸ਼ਰਾਇਨ ਬੋਰਡ ਦੇ ਵਿੱਚ ਸਰਕਾਰੀ ਬੰਦੇ ਬੈਠੇ ਆ ਉਹ ਲੈ ਜਾ ਕੇ ਅਲਪ ਸੰਖਿਆਕ ਮੁਸਲਮਾਨਾਂ ਦੇ ਵਿੱਚ ਵੰਡ ਰਹੇ ਆ ਜਿਹੜੇ ਰੋਹਿੰਗਿਆ ਆਏ ਆ ਬੰਗਲਾਦੇਸ਼ੀ ਬਾਹਰਲੇ ਦੇਸ਼ ਤੋਂ ਆਇਆ ਉਹਨਾਂ ਨੂੰ ऐसा ਸਾਡੇ ਮੰਦਰਾਂ ਦਾ ਜਾ ਰਿਹਾ ਆ ਤੇ ਆਪਾਂ ਸਭ ਤੋਂ ਪਹਿਲਾਂ ਜਿੰਨੇ ਵੀ ਮੰਦਰ ਆਪਣੇ ਦੇਸ਼ ਦੇ ਆ ਉਹਨਾਂ ਤੋਂ ਜਿਹੜਾ ਸਰਕਾਰੀ ਟੈਕਸ ਲਿਆ ਜਾ ਰਿਹਾ ਆ ਟੈਕਸ ਲਗਾਇਆ ਜਾ ਰਿਹਾ ਉਹ ਛੁਡਵਾਣ ਦੀ ਗੱਲ ਕਰਾਂਗੇ ਪਾਰਲੀਮੈਂਟ ਦੇ ਵਿੱਚ ਕੁਝ ਸਾਲ ਪਹਿਲਾਂ ਆਪਣੇ ਦੇਸ਼ ਦੇ ਵਿੱਚ ਗਊਧਨ ਪਸ਼ੂਧਨ ਬਹੁਤ ਜ਼ਿਆਦਾ ਸੀ ਤੇ ਉਸ ਸਮੇਂ ਆਪਣੇ ਦੇਸ਼ ਦੀ ਜਿਹੜੀ ਰੁਪਈਏ ਦੀ ਕੀਮਤ ਜਿਹੜੀ ਰੁਪਈਏ ਦੀ ਵੈਲਿਊ ਸੀ ਉਹ ਸਾਰੀ ਦੁਨੀਆ ਨਾਲੋਂ ਵੱਧ ਸੀ ਲੇਕਿਨ ਅੱਜ ਜਿੱਦਾਂ ਜਿੱਦਾਂ ਸਾਡੇ ਦੇਸ਼ ਦੀ ਗਊ ਮਾਤਾ ਦਾ ਪਤਨ ਹੋ ਰਿਹਾ ਆ ਜਿੱਦਾਂ ਜਿੱਦਾਂ ਉਹਨੂੰ ਮਾਰਿਆ ਜਾ ਰਿਹਾ ਖਤਮ ਕੀਤਾ ਜਾ ਰਿਹਾ ਉਦਾਂ ਉਦਾਂ ਆਪਣੇ ਦੇਸ਼ ਦੀ ਕੀਮਤ ਆਪਣੇ ਦੇਸ਼ ਦੀ ਰੁਪਈਏ ਦੀ ਕੀਮਤ ਡਾਲਰ ਮੁਕਾਬਲੇ ਗਿਰੀ ਜਾ ਰਹੀ ਆ ਅੱਜ ਦੀ ਤਰੀਕ ਦੇ ਵਿੱਚ 2024 ਚ ਆਪਣਾ ਇੱਕ ਇੱਕ ਡਾਲਰ ਦੇ ਮਗਰ ਆਪਣਾ ਰੁਪਈਆ 80 ਰੁਪਈਏ ਆ ਜਦਕਿ ਇੱਕ ਸਮੇਂ ਅਹਜਾ ਸੀ ਕਿ ਆਪਣੇ ਦੇਸ਼ ਦਾ ਰੁਪਈਆ ਸਾਰੇ ਦੁਨੀਆ ਚ ਮਜ਼ਬੂਤ ਸੀ ਤੇ ਇਸ ਲਈ ਆਪਾਂ ਨੂੰ ਆਪਣੀ ਮੂਲਤਾ ਪਛਾਨ ਕੇ ਆਪਣੇ ਪੁਰਾਣੇ ਵੈਦਿਕ ਤੌਰ ਤਰੀਕੇ ਅਪਣਾ ਕੇ ਆਪਾਂ ਨੂੰ ਆਤਮ ਨਿਰਭਰ ਹੋਣਾ ਚਾਹੀਦਾ ਹੈ ਤੇ ਇਸ ਲਈ ਸਾਨੂੰ ਤੁਸੀਂ ਸਪੋਰਟ ਕਰੋ ਵੋਟ ਕਰੋ ਤੇ ਅਸੀਂ ਆਪਣੇ ਦੇਸ਼ ਨੂੰ ਆਤਮ ਨਿਰਭਰ ਕਰ ਸਕੇ ਕਿਉਂਕਿ ਅੱਜ ਦੀ ਸਰਕਾਰਾਂ ਸਿਰਫ ਵੱਡੀ ਵੱਡੀ ਕੰਪਨੀਆਂ ਨੂੰ ਠੇਕੇ ਦੇ ਰਹੀਆਂ ਆ ਆਮ ਬੰਦਾ ਮੀਡਲ ਕਲਾਸ ਨੂੰ ਬਹੁਤ ਦਬਾਇਆ ਜਾ ਰਿਹਾ ਹੈ ਸਭ ਤੋਂ ਜ਼ਿਆਦਾ ਟੈਕਸ ਮੀਡਲ ਕਲਾਸ ਬੰਦੇ ਤੋਂ ਲਿਤਾ ਜਾ ਰਿਹਾ ਹੈ ਮੀਡਲ ਕਲਾਸ ਬੰਦੇ ਤੋਂ ਜਿਹੜਾ ਕਿ ਆਪਣੇ ਬੱਚਿਆਂ ਨੂੰ ਪੜਾਣਾ ਚਾਹ ਰਿਹਾ ਸਕੂਲ ਯੂਨੀਵਰਸਿਟੀ ਜਿਹੜਾ ਕੀ ਇਸ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਦੇਣਗੇ ਉਹਨਾਂ ਤੇ ਟੈਕਸ ਤੋਂ ਟੈਕਸ ਜੀਐਸਟੀ ਇਨਕਮ ਟੈਕਸ ਲਗਾਇਆ ਜਾ ਰਿਹਾ ਹੈ ਜਿਹੜੇ ਕੀ ਅਲਪ ਸੰਖਿਆ ਕੇ ਇਸ ਦੇਸ਼ ਦੇ ਜਿਹੜੇ ਕੀ ਗਰੀਬ ਕਹੇ ਜਾਂਦੇ ਆ ਉਹਨਾਂ ਤੋਂ ਕੋਈ ਟੈਕਸ ਨਹੀਂ ਲਿਤਾਇਆ ਜਾ ਰਿਹਾ ਜਦ ਕਿ ਉਹਨਾਂ ਲਈ ਸੁਵਿਧਾਾਂ ਅਲੱਗ-ਅਲੱਗ ਯੋਜਨਾਾਂ ਵਿੱਚ ਸ਼ੁਰੂ ਕੀਤੀ ਜਾ ਰਹੀ ਹੈ ਇਸਲਾਮਿਕ ਲੋਕਾਂ ਦੀ ਮੈਂ ਗੱਲ ਕਰ ਰਿਹਾ ਹਾਂ ਤੇ ਉਹਨਾਂ ਲਈ ਨਵੀਂ-ਨਵੀਂ ਸਕੀਮਾਂ ਸ਼ੁਰੂ ਕੀਤੀ ਜਾ ਰਹੀ ਹੈ ਜੇ ਸਕੀਮ ਕੋਈ ਸ਼ੁਰੂ ਕਰਨੀ ਹੈ ਉਹ ਸਾਰੇ ਆਪਣੇ ਦੇਸ਼ ਵਾਸੀਆਂ ਲਈ ਹੋਣੀ ਚਾਹੀਦੀ ਨਾ ਕਿ ਕਿਸੇ ਇੱਕ ਹਿੱਸੇ ਲਈ ਜੋਗ ਜਿਨ੍ਹਾਂ ਕੋ ਅਲਸ ਸੰਖਿਆ ਪਜਨ ਨੂੰ ਕਹਿ ਰਹੇ ਆ ਆਪਾ ਉਹ ਇਸ ਦੇਸ਼ ਦੀ ਦੂਸਰੀ ਸਭ ਤੋਂ ਵੱਡੀ ਆਬਾਦੀ ਆ। ਔਰ ਸਭ ਤੋਂ ਜ਼ਿਆਦਾ ਟੈਕਸ ਪੇਅਰ ਦੇ ਪੈਸੇ ਦਾ ਫਾਇਦਾ ਉਹ ਅਲਸ ਸੰਖੇਪ ਉਠਾ ਰਹੇ ਆ ਅੱਜ ਦੀ ਡੇਟ 'ਚ। ਤੇ ਇਸ ਵਾਸਤੇ ਆਪਾਂ ਨੂੰ ਜਾਗਣ ਦੀ ਲੋੜ ਆ, ਆਪਣੇ ਹੱਕ ਮੰਗਣ ਦੀ ਲੋੜ ਆ ਤੇ ਆਪਣੇ ਹੱਕ ਦੀ ਆਵਾਜ਼ ਉਠਾਣ ਲਈ, ਆਪਣੇ ਦੇਸ਼ ਦੀ ਆਪਣੀ ਧਰਤੀ ਦੀ ਆਵਾਜ਼ ਉਠਾਣ ਲਈ। ਹੀ ਇਸ ਵਾਰ ਵੋਟ ਕਰੋ, ਆਪਣੀ ਬੋਟ ਬਰਬਾਦ ਨਾ ਕਰੋ। ਕਿਸੇ ਵੀ ਵੱਡੀ ਪਾਰਟੀ ਨੂੰ ਸਿਰਫ ਪਾਰਟੀ ਦਾ ਨਾਮ ਦੇਖ ਕੇ ਵੋਟ ਨਾ ਕਰੋ। ਆਪਣੇ ਕੈਂਡੀਡੇਟ ਨੂੰ ਪਛਾਣੋ ਆਪਣੇ ਕੈਂਡੀਡੇਟ ਦੇ ਵਿਚਾਰ ਪਛਾਣ ਕੇ ਜੇ ਤੁਹਾਡੇ ਨੂੰ ਲੱਗਦਾ ਹੈ ਕਿ ਤੁਹਾਡਾ ਕੈਂਡੀਡੇਟ ਵਿਚਾਰ ਉਹਨਾਂ ਦੇ ਸਹੀ ਆ ਹੋਰ ਸਹੀ ਕੰਮ ਦਿਸ਼ਾ ਵੱਲ ਜਾ ਰਹੇ ਆ ਤਾਂ ਹੀ ਤੁਸੀਂ ਉਹਨਾਂ ਨੂੰ ਵੋਟ ਕਰੋ ਪਾਰਟੀ ਦੇ ਨਾਮ ਤੇ ਵੋਟ ਆਪਣੀ ਬਰਬਾਦ ਨਾ ਕਰੋ ਕਿਉਂਕਿ ਅੱਜ ਦੇ ਸਮੇਂ 'ਚ ਜਿੰਨੇ ਵੀ ਐਮਪੀ ਬੈਠੇ ਆ ਪਿਛਲੇ 75 ਸਾਲਾਂ ਤੋਂ ਉਹੀ ਬੰਦੇ ਐਮਪੀ ਉਹਨਾਂ ਦੀ ਹੀ ਫੈਮਿਲੀ ਚੋਂ ਬਣ ਰਹੇ ਆ ਉਹਨਾਂ ਦੇ ਦਾਦੇ ਪਰਦਾਦੇ ਜਿਉਂ ਆਪ ਐਮਪੀ ਨਹੀਂ ਬਣ ਪਾਰੇ ਆ ਤੇ ਆਪਣੀ ਵਾਈਫ ਨੂੰ ਆਪਣੀ ਘਰ ਵਾਲੀ ਨੂੰ ਸੀਟ ਤੇ ਖੜਾ ਕਰ ਦਿੰਦੇ ਆ ਕੁਰਾਨ ਵਾਲੇ ਅਗੇਟ ਸਮੇਂ ਚ ਵੀ ਉਹ ਆਪਣੇ ਬੱਚਿਆਂ ਨੂੰ ਹੀ ਇਹ ਸੀਟਾ ਦੇਣਗੇ ਤੇ ਇਸ ਲਈ ਆਪਾਂ ਨੂੰ 144 ਕਰੋੜ ਲੋਕਾਂ ਵਿੱਚੋਂ ਹਰ 5 ਸਾਲ 'ਚ ਨਵੇਂ ਐਮਪੀਆ ਦੀ ਲੋੜ ਆ ਨਾ ਕਿ ਉਹੀ ਪੁਰਾਣੇ ਐਮਪੀ ਜਿਹੜੇ ਕਿ ਪਾਰਟੀਆਂ ਬਦਲ-ਬਦਲ ਕੇ ਦੁਬਾਰਾ ਲੋਕ ਸਭਾ ਵਿੱਚ ਬੈਠ ਰਹੇ ਹੋ ਔਰ ਦੇਸ਼ ਨੂੰ ਲੁੱਟ ਰਹੇ ਆ ਤੇ ਇਸ ਲਈ ਇਹ ਗੱਲ ਸਮਝੋ ਕਿ ਜਿਹੜੇ ਪੁਰਾਣੇ ਐਮਪੀ ਆ ਜਿਨ੍ਹਾਂ ਨੇ 5 ਸਾਲਾਂ 'ਚ ਕੁਝ ਨਹੀਂ ਕੀਤਾ ਉਹ ਪਾਰਟੀ ਬਦਲ ਕੇ ਦੇਸ਼ ਦਾ ਪਲਾ ਕਿਦਾਂ ਕਰ ਸਕਦੇ ਆ ਲੋਕਾਂ ਦਾ ਪਲਾ ਕਿਦਾਂ ਕਰ ਸਕਦੇ ਆ ਤੇ ਇਸ ਲਈ ਮੇਰੇ ਵਜh ਜਿਹਾ ਇੱਕ ਆਮ ਆਦਮੀ ਇੱਕ ਸਾਧਾਰਨ ਬੰਦਾ ਇਹ ਇਲੈਕਸ਼ਨ ਅੱਜ ਖੜਾ ਹੋ ਰਿਹਾ ਹੈ ਆ ਕਿਉਂਕਿ ਆਪਾਂ ਜਿਹੜਾ ਆਪਣੀ ਨਈ ਸੋਚ ਲੈ ਕੇ ਆਣੀ ਹੈ ਜਿਹੜੇ ਕਿ ਪੁਰਾਤਨ વૈਦਿਕ ਸੋਚ ਹੈ ਤੇ ਸਾਨੂੰ ਸਪੋਰਟ ਕਰੋ ਬਸਰੀ ਨੂੰ ਵੋਟ ਪਾਓ ਇਸ ਵਾਰੀ ਤੇ ਆਪਾਂ ਮੈਂ ਆਪਣਾ ਨੰਬਰ ਵੀ ਅੱਜ ਇਸ ਵੀਡੀਓ ਦੇ ਮਾਧਿਅਮ ਨਾਲ ਜਾਰੀ ਕਰ ਰਹੇ ਆ ਹਾਂ ਤੁਸੀਂ ਕਿਸੇ ਨੇ ਵੀ ਕੋਈ ਵੀ ਸਵਾਲ ਹੈ ਮੈਨੂੰ ਸਿੱਧਾ ਫੋਨ ਜਾਂ WhatsApp ਜਾਂ ਟੈਕਸਟ ਮੈਸੇਜ ਦੇ ਮਾਧਿਅਮ ਨਾਲ ਮੈਨੂੰ ਸੰਪਰਕ ਕਰ ਸਕਦੇ ਹੋ ਮੇਰਾ ਫੋਨ ਨੰਬਰ ਹੈਗਾ ਆ 8394 1 21 076 ਤੇ ਮੈਂ ਇੱਕ ਵਾਰ ਫੇਰ ਦੱਸ ਦਿੰਨਾ ਆਪਣਾ ਫੋਨ ਨੰਬਰ 8394 21076 ਮੈਨੂੰ ਸਿੱਧਾ ਸੰਪਰਕ ਕਰੋ ਤੇ ਮੈਂ ਤੁਹਾਡੀ ਹਰ ਇੱਕ ਗੱਲ ਦਾ ਜਵਾਬ ਦਊਗਾ ਹੁਣ ਵੀ ਦਊਗਾ ਤੇ ਜੇ ਤੁਸੀਂ ਮੈਨੂੰ ਜਿਤਾ ਕੇ ਲੋਕ ਸਭਾ 'ਚ ਪਹੁੰਚਾਇਆ ਫੇਰ ਵੀ ਦਊਗਾ ਹਰ ਹਰ ਮਾਦੇਵ ਜੈ ਮਾਤਾ ਦੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ